ਅੱਜ ਵਰਲਡ ਐਨਵਾਇਰਮੈਂਟ ਡੇ ਦੇ ਮੌਕੇ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਤਿਹਗੜ੍ਹ ਸਾਹਿਬ ਦੇ ਸਕੱਤਰ ਹੋਣ ਵਜੋਂ ਮੈਂ ਫਤਿਹਗੜ੍ਹ ਦੇ ਸਾਰੇ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਸਾਨੂੰ ਬਾਣੀ ਦੇ ਵਿੱਚ ਇਹ ਕਲੀਅਰ ਮੈਸੇਜ ਦਿੱਤਾ ਕਿ ਜਿਹੜੀ ਇਹ ਸਾਰੀ ਕਾਇਨਾਤ ਹੈ, ਇਹ ਮਾਲਕ ਨੇ ਸਾਡੇ ਸਪੁਰਦ ਕੀਤੀ ਹੈ ਤੇ ਜੋ ਇਹਨੂੰ ਸਾਂਭ ਸੰਭਾਲ ਕੇ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ। ਅਸੀਂ ਅੱਜ ਦੇ ਇਸ ਅਹਿਮ ਦਿਨ ਤੋਂ ਪਰਿਆਵਰਨ ਨੂੰ ਬਚਾਉਣਾ, ਐਨਵਾਇਰਮੈਂਟ ਨੂੰ ਬਚਾਉਣਾ ਤੇ ਅਸੀਂ ਇੱਕ ਸਲੋਗਨ ਦੇ ਰਹੇ ਹਾਂ, ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਜੱਜ ਇੱਕ ਰੁੱਖ ਲਾਵੇ, ਹਰ ਵਕੀਲ ਇੱਕ ਰੁੱਖ ਲਾਵੇ। ਤੇ ਇਸ ਮੁਹਿੰਮ ਤਹਿਤ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਸਾਰੇ ਜੱਜ ਸਾਹਿਬਾਨ ਵੀ ਇੱਕ ਇੱਕ ਰੁੱਖ ਲਾਉਣਗੇ, ਵਕੀਲ ਸਾਹਿਬਾਨ ਵੀ ਲਾਉਣਗੇ ਤੇ ਜ਼ਿਲ੍ਹਾ ਦੇ ਸਾਰੇ ਨਿਵਾਸੀਆਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਇਹਨੂੰ ਆਪਣਾ ਧਰਮ ਸਮਝੀਏ ਤੇ ਜਿਹੜੀ ਇਸ ਕਾਇਨਾਤ ਨੂੰ ਜਿਹੜੀ ਮਾਲਕ ਨੇ ਸਾਡੇ ਸਪੁਰਦ ਕੀਤੀ ਹੈ, ਇਹਨੂੰ ਸੰਭਾਲ ਕੇ ਰੱਖੀਏ, ਤਾਂ ਜੋ ਜੋ ਇਨਸਾਨ ਹੈ, ਕਾਇਨਾਤ ਹੈ ਸਾਰੀ, ਉਹ ਇਹਨੂੰ ਇਨਸਾਨਾਂ ਨੂੰ ਉਹਨੇ ਕਿਹਾ ਵੀ ਹਰਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਸਾਚਾ ਅੰਮ੍ਰਿਤਸਰ ਕਾਇਆ ਮਾਹੀ। ਅਸੀਂ ਸਾਰੇ ਤਾਂ ਹੀ ਬਚਾਂਗੇ ਜੇ ਆਪਣੇ ਪਰਿਆਵਰਨ ਨੂੰ ਬਚਾ ਕੇ ਰੱਖਾਂਗੇ। ਸੋ ਆਓ ਹੰਭਲਾ ਮਾਰੀਏ, ਇੱਕ ਇੱਕ ਰੁੱਖ ਸਾਰੇ ਲਾਈਏ। ਧੰਨਵਾਦ, ਸ਼ੁਕਰ ਹੈ ਤੁਹਾਡਾ ਆਉਣ ਤੇ, ਧੰਨਵਾਦ। ਅੱਜ ਵਰਲਡ ਐਨਵਾਇਰਮੈਂਟ ਡੇ ਦੇ ਮੌਕੇ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਤਿਹਗੜ੍ਹ ਸਾਹਿਬ ਦੇ ਸਕੱਤਰ ਹੋਣ ਵਜੋਂ ਮੈਂ ਫਤਿਹਗੜ੍ਹ ਦੇ ਸਾਰੇ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਸਾਨੂੰ ਬਾਣੀ ਦੇ ਵਿੱਚ ਇਹ ਕਲੀਅਰ ਮੈਸੇਜ ਦਿੱਤਾ ਕਿ ਜਿਹੜੀ ਇਹ ਸਾਰੀ ਕਾਇਨਾਤ ਹੈ, ਇਹ ਮਾਲਕ ਨੇ ਸਾਡੇ ਸਪੁਰਦ ਕੀਤੀ ਹੈ ਤੇ ਜੋ ਇਹਨੂੰ ਸਾਂਭ ਸੰਭਾਲ ਕੇ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ। ਅਸੀਂ ਅੱਜ ਦੇ ਇਸ ਅਹਿਮ ਦਿਨ ਤੋਂ ਪਰਿਆਵਰਨ ਨੂੰ ਬਚਾਉਣਾ, ਐਨਵਾਇਰਮੈਂਟ ਨੂੰ ਬਚਾਉਣਾ ਤੇ ਅਸੀਂ ਇੱਕ ਸਲੋਗਨ ਦੇ ਰਹੇ ਹਾਂ, ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਜੱਜ ਇੱਕ ਰੁੱਖ ਲਾਵੇ, ਹਰ ਵਕੀਲ ਇੱਕ ਰੁੱਖ ਲਾਵੇ। ਤੇ ਇਸ ਮੁਹਿੰਮ ਤਹਿਤ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਸਾਰੇ ਜੱਜ ਸਾਹਿਬਾਨ ਵੀ ਇੱਕ ਇੱਕ ਰੁੱਖ ਲਾਉਣਗੇ, ਵਕੀਲ ਸਾਹਿਬਾਨ ਵੀ ਲਾਉਣਗੇ ਤੇ ਜ਼ਿਲ੍ਹਾ ਦੇ ਸਾਰੇ ਨਿਵਾਸੀਆਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਇਹਨੂੰ ਆਪਣਾ ਧਰਮ ਸਮਝੀਏ ਤੇ ਜਿਹੜੀ ਇਸ ਕਾਇਨਾਤ ਨੂੰ ਜਿਹੜੀ ਮਾਲਕ ਨੇ ਸਾਡੇ ਸਪੁਰਦ ਕੀਤੀ ਹੈ, ਇਹਨੂੰ ਸੰਭਾਲ ਕੇ ਰੱਖੀਏ, ਤਾਂ ਜੋ ਜੋ ਇਨਸਾਨ ਹੈ, ਕਾਇਨਾਤ ਹੈ ਸਾਰੀ, ਉਹ ਇਹਨੂੰ ਇਨਸਾਨਾਂ ਨੂੰ ਉਹਨੇ ਕਿਹਾ ਵੀ ਹਰਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਸਾਚਾ ਅੰਮ੍ਰਿਤਸਰ ਕਾਇਆ ਮਾਹੀ। ਅਸੀਂ ਸਾਰੇ ਤਾਂ ਹੀ ਬਚਾਂਗੇ ਜੇ ਆਪਣੇ ਪਰਿਆਵਰਨ ਨੂੰ ਬਚਾ ਕੇ ਰੱਖਾਂਗੇ। ਸੋ ਆਓ ਹੰਭਲਾ ਮਾਰੀਏ, ਇੱਕ ਇੱਕ ਰੁੱਖ ਸਾਰੇ ਲਾਈਏ। ਧੰਨਵਾਦ, ਸ਼ੁਕਰ ਹੈ ਤੁਹਾਡਾ ਆਉਣ ਤੇ, ਧੰਨਵਾਦ।